ਬ੍ਰਦਰ, ਇਸ ਤਰ੍ਹਾਂ ਕਿ ਜਿਹੜਾ ਕਿ ਪੰਜਾਬ ਸਰਕਾਰ ਵੱਲੋਂ ਮਾਨਯੋਗ ਡੀਐਸਪੀ ਡੀਜੀਪੀ ਸਾਹਿਬ ਦੀ ਰਹਿਨੁਮਾਈ ਹੇਠ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚਲਾਇਆ ਜਾ ਰਿਹਾ, ਉਸੇ ਕੜੀ ਵਿੱਚ ਐਸਐਸਪੀ ਸਾਹਿਬ ਬਹਾਦਰ ਪਠਾਨਕੋਟ ਸਰਦਾਰ ਜਤਿੰਦਰ ਸਿੰਘ ਢਿੱਲੋਂ ਸਾਹਿਬ ਜੀ ਨੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜਾ ਇੱਥੇ ਆਪਾਂ ਅਭਿਆਨ ਚਲਾ ਰਹੇ ਹਾਂ ਕਿ ਜਿਹੜਾ ਅ, ਕੋਈ ਵੀ ਬੰਦਾ ਜਿਹੜਾ ਪਿੰਡ ਦੇ ਵਿੱਚ ਜਾਂ ਪਿੰਡ ਦੇ ਅ- ਬਾ- ਪਿੰਡੋਂ ਬਾਹਰੋਂ ਆ ਕੇ ਜਾਂ ਆਲੇ ਦੁਆਲੇ ਕੋਈ ਵੀ ਬੱਚਾ ਨਸ਼ਾ ਵੇਚ ਕੇ ਕਿਸੇ ਨੂੰ ਵੀ ਖਰਾਬ ਕਰਦਾ ਬੱਚਿਆਂ ਨੂੰ, ਜਾਂ ਉਹ ਕਿਸੇ ਕਿਸਮ ਦਾ ਵੀ ਸਪਲਾਇਰ ਹੈਗਾ, ਪੈਡਲਰ ਹੈਗਾ, ਉਹਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਊਗਾ। ਉਹਨਾਂ ਨੂੰ ਰੰਗੇ ਹੱਥੀਂ ਫੜ ਕੇ ਬਣਦੀ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਆਪਾਂ ਸਲਾਖਾਂ ਦੇ ਪਿੱਛੇ ਦੇਵਾਂਗੇ। ਔਰ ਜਿਹੜਾ ਤੁਸੀਂ ਅੱਜ ਦੱਸ ਰਹੇ ਹੋ ਕਿ ਇਹ ਆ ਮੁੰਡਾ ਜਿਹੜਾ ਹੈਗਾ, ਇਹ ਆਪਣਾ ਹੈਗਾ, ਇਹਦੇ ਕੋਲ ਵੀ ਆਪਾਂ ਅ, ਬਾਰਾਂ ਗ੍ਰਾਮ ਹੈਰੋਇਨ ਤੇ ਨਾਲ ਕੋਈ ਡਰੱਗ ਮਨੀ ਫੜੀ ਹੈਗੀ ਆ ਔਰ ਇਸੇ ਕੜੀ ਦੇ ਵਿੱਚ ਇੱਕ ਮੁੰਡਾ ਸੁਰਿੰਦਰ ਫੜਿਆ ਹੈਗਾ, ਉਹਦੀ ਵੀ ਆਪਾਂ ਕਾਰਵਾਈ ਚੱਲ ਰਹੀ ਹੈ। ਸੈਕੰਡਲੀ, ਇਸੇ ਕੜੀ ਦੇ ਵਿੱਚ ਜਿਹੜਾ ਹੈਗਾ ਕਿ ਆਪਣੇ ਥਾਣਾ ਸਦਰ ਵੱਲੋਂ ਪਰਚਾ ਦਿੱਤਾ ਗਿਆ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਅੱਜ ਆਪਾਂ ਪੇਸ਼ ਕਰ ਰਹੇ ਹਾਂ। ਸੋ ਕਹਿਣ ਤੋਂ ਭਾਵ ਇਹ ਹੈਗਾ ਵੀ ਨਸ਼ੇ ਦੇ ਵਿੱਚ ਜਿਹੜਾ ਵੀ ਬੰਦਾ ਇਸ ਕਾਰੋਬਾਰ ਦੇ ਵਿੱਚ ਲਿਪਤ ਹੋਏਗਾ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਔਰ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੈ, ਕਿਸੇ ਕਿਸਮ ਤੋਂ ਵੀ ਪਿੱਛੇ ਨਹੀਂ ਹਟਿਆ ਜਾਏਗਾ ਔਰ ਫੜ ਕੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਦੇਵਾਂਗੇ। ਔਰ ਆਪਾਂ ਆਪਣੇ ਇਸ ਸਮਾਜ ਨੂੰ, ਆਪਣੇ ਇਸ ਜ਼ਿਲ੍ਹੇ ਨੂੰ, ਆਪਣੇ ਇਸ ਪੰਜਾਬ ਨੂੰ ਨਸ਼ਾ ਮੁਕਤ ਬਿਲਕੁਲ ਬਣਾਉਣਾ, ਤਾਂ ਇਸੇ ਕੜੀ ਦੇ ਵਿੱਚ ਆਪਾਂ ਦ੍ਰਿੜ ਹੋ ਕੇ ਕੰਮ ਕਰ ਰਹੇ ਹਾਂ ਔਰ ਪੂਰੀ ਟੀਮ ਜਿਹੜੀ ਹੈ ਆਪਣੀ ਤਨਦੇਹੀ ਨਾਲ ਕੰਮ ਕਰ ਰਹੀ ਹੈ। ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੀ ਇਨ ਬਿਨ ਪਾਲਣਾ ਕੀਤੀ ਜਾਊਗੀ। Thank you very much.
ਔਰ ਸਰ, ਕਿੰਨੇ ਦੇਰ ਤੋਂ ਜਿਹੜਾ ਇਹ ਪਤਾ ਲੱਗਾ ਵੀ ਕਿੰਨੀ ਦੇਰ ਤੋਂ ਲਿਪਤ ਹੈਗਾ ਇਸ ਕਾਰੋਬਾਰ ਦੇ ਵਿੱਚ?
ਇਹ ਪੁਲਿਸ ਦੀ ਕਾਰਵਾਈ ਜਿਹੜੀ ਹੈ, ਜਿਹੜੇ ਸਾਡੀ ਪੰਜਾਬ ਸਰਕਾਰ ਭਗਵੰਤ ਮਾਨ ਨੇ ਜਿਹੜੀ ਜਿਹੜਾ ਕਾਜ ਵਿੱਢਿਆ ਵਾ ਤੇ ਸਾਡੇ ਡੀਜੀਪੀ ਸਾਹਿਬ ਅੱਗੇ ਸਾਡੇ ਐਸਐਸਪੀ ਸਾਹਿਬ ਜਿਹੜੇ ਪਠਾਨਕੋਟ ਹੈ ਤੇ ਸਾਡੇ ਹੋਰ ਅਫਸਰ ਜਿਹੜੇ ਡੀਐਸਪੀ ਸਾਹਿਬ ਜਿੰਨੇ ਵੀ ਆ ਜਾਂ ਬਾਕੀ ਅਮਲਾ ਜਿਹੜਾ ਵਾ, ਇਹ ਬੜੇ ਨਸ਼ਾ ਵਿਰੁੱਧ ਜਿਹੜਾ ਯੁੱਧ ਹੈ, ਜ਼ੋਰ ਸ਼ੋਰ ਨਾਲ ਕੰਮ ਕਰ ਰਿਹਾ ਹੈ। ਮੈਂ ਕਿਸੇ ਦਾ ਨਹੀਂ ਗੱਲ ਕਹਿੰਦਾ, ਮੇਰਾ ਪਿੰਡ ਜਿਹੜਾ ਵਾ ਸਾਫ ਸੁਥਰਾ ਪਿੰਡ ਹੋ ਗਿਆ। ਕੁਝ ਦਿਨ ਪਹਿਲੇ ਮੇਰੇ ਪਿੰਡ ਪ੍ਰੋਗਰਾਮ ਸੀ, ਮੈਨੂੰ ਜਨਾਨੀਆਂ ਵਧਾਈ ਦਿੰਦੀਆਂ ਸੀ ਵੀ ਸਾਡੇ ਜੋ ਹਾਲਾਤ ਸੀ ਉਸ ਤੋਂ ਅਸੀਂ ਬਹੁਤ ਉਰੇ ਆ ਗਏ ਹਾਂ, ਬਹੁਤ ਨੇੜੇ ਆ ਗਏ ਹਾਂ। ਇਸ ਕਰਕੇ ਮੈਂ ਇਸ ਕਾ- ਕਾਰਵਾਈ ਨੂੰ ਬਹੁਤ ਵਧੀਆ ਕਰਦਾ। ਇਹ ਜਿਹੜੇ ਪੁਲਿਸ ਮੁਲਾਜ਼ਮ ਹੈ ਜਾਂ ਅਫਸਰ ਹੈਗੇ ਆ, ਇਹ ਸ਼ਲਾਘਾਯੋਗ ਹੈ, ਕੰਮ- ਕੰਮ ਕਰ ਰਹੇ ਆ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਬਚਾਉਣ ਵਾਸਤੇ ਆਪਣਾ ਜਿਹੜੀਆਂ ਦਾਅ ਤੇ ਲਾ ਰਹੇ ਹੋ, ਦਾਅ ਤੇ ਹੁੰਦੀਆਂ ਆ। ਇਸ ਕਰਕੇ ਮੈਂ
ਦੇਖੋ, ਮੇਰਾ ਨਾਮ ਰਮਨ ਡੱਲਾ ਜੀ। ਮੈਂ ਪਿੰਡ ਪਰਮਾਨੰਦ ਦੇ ਵਿੱਚ ਮੇਰੀ ਇਲੈਕਟ੍ਰੋਨਿਕ ਦੀ ਦੁਕਾਨ ਆ ਔਰ ਜੋ ਡੀਐਸਪੀ ਸਾਹਿਬ ਸੁਖਜਿੰਦਰ ਸਿੰਘ ਥਾਪਰ ਨੇ, ਇਹਨਾਂ ਨੇ ਬਹੁਤ ਵਧੀਆ ਕੰਮ ਕਰਕੇ ਸਾਡੀ ਆਉਣ ਵਾਲੀ ਜਨਰੇਸ਼ਨ ਜਿਹੜੀ ਹੈ, ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਇੱਕ ਮੇਰੇ ਹਿਸਾਬ ਨਾਲ ਪਹਿਲਾ ਡੀਐਸਪੀ ਹੈ ਜਿਹਨਾਂ ਨੇ ਇੱਕ ਆਪਣੀ ਹ- ਹਿੱਕ ਦੇ ਜ਼ੋਰ ਦੇ ਉੱਤੇ ਕੰਮ ਕਰਕੇ ਨਸ਼ਿਆਂ ਨੂੰ ਠੱਲ੍ਹ ਪਾਈ ਹੈ। ਸਾਡਾ ਪੰਜਾਬ ਰੰਗਲਾ ਪੰਜਾਬ ਸੀ ਅਤੇ ਆਪਾਂ ਰੰਗਲਾ ਪੰਜਾਬ ਬਣਾਉਂਦੇ ਹਾਂ ਨੂੰ ਆਪਾਂ ਰਲ ਮਿਲ ਕੇ ਸਾਰੇ ਇੱਕ ਅਰਦਾਸ ਕਰਨਾ ਵਾਹਿਗੁਰੂ ਜੀ ਅੱਗੇ ਅੱਗੇ ਵੀ ਇਹਨਾਂ ਨੂੰ ਤੱਤੀ ਵਾ ਨਾ ਲੱਗਣ ਦਿੱਤੀ ਜਾਏ। ਇਹਨਾਂ ਨੂੰ ਨਸ਼ਿਆਂ ਦੇ ਵਿਰੁੱਧ ਅ, ਵੱਧ ਤੋਂ ਵੱਧ ਆਪਾਂ ਸਹਿਯੋਗ ਦਈਏ ਤੇ ਆਪਾਂ ਅ, ਆਪਣਾ ਰੰਗਲਾ ਪੰਜਾਬ ਮੁੜ ਕੇ ਬਣਾਈਏ। ਇੰਨਾ ਹੀ ਕਹਿੰਦਾ ਬਾਈ।